ਤਾਂ ਛਿਆਸੀ ਸਾਲਾਂ ਬਜ਼ੁਰਗ ਦੀ ਬਹਾਦਰੀ ਦੀ ਇਸ ਕਦਰ ਚਰਚਾ ਹੋ ਰਹੀ ਹੈ ਕਿ ਮੌਕੇ ਤੇ ਬਜ਼ੁਰਗ ਨੇ ਚੋਰ ਦਾ ਨਾਲੇ ਤਾਂ ਕਟਾਪਾ ਤਾਰਿਆ ਤੇ ਨਾਲ ਹੀ ਨਾਲ ਚੋਰ ਨੂੰ ਰੰਗੇ ਹੱਥੀਂ ਵੀ ਕਾਬੂ ਕਰ ਲਿਆ। ਦਰਅਸਲ ਮਾਮਲਾ ਬਠਿੰਡਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਦੁਕਾਨ ਦੇ ਵਿੱਚ ਇੱਕ ਸ਼ਖਸ ਹੁੰਦਾ ਹੈ, ਕਹਿੰਦਾ ਕਿ ਮੈਨੂੰ ਬਿਸਕੁਟ ਚਾਹੀਦੀ ਹੈ, ਜਿਸ ਮਗਰੋਂ ਬਜ਼ੁਰਗ ਦੁਕਾਨਦਾਰ ਜੋ ਹੁੰਦਾ ਉਸ ਨੂੰ ਬਿਸਕੁਟ ਦੇਣ ਵਾਸਤੇ ਜਿਵੇਂ ਹੀ ਅੱਗੇ ਜਾਂਦਾ ਹੈ ਤਾਂ ਪਿੱਛੋਂ ਚੋਰ ਗੱਲੇ ਦੇ ਵਿੱਚੋਂ ਪੈਸੇ ਚੱਕ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰਦਾ ਹੈ, ਪਰ ਬਜ਼ੁਰਗ ਦੇ ਵੱਲੋਂ ਮੌਕੇ ਤੇ ਉਸ ਨੂੰ ਧਰ ਦਬੋਚ ਲਿਆ ਜਾਂਦਾ ਹੈ। ਤੇ ਮੌਕੇ ਤੇ ਪੂਰੀ ਘਟਨਾ ਜੋ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਜਿੱਥੇ ਕੈਦ ਹੋਈ, ਉੱਥੇ ਹੀ ਬਜ਼ੁਰਗ ਦੇ ਵੱਲੋਂ ਇੱਕ ਪਾਸੇ ਤਾਂ ਇਸ ਚੋਰ ਨੂੰ ਰੰਗੇ ਹੱਥੀਂ ਕਾਬੂ ਕੀਤਾ ਜਾਂਦਾ ਹੈ, ਦੂਜੇ ਪਾਸੇ ਜੰਮ ਕੇ ਇਸ ਦਾ ਕਟਾਪਾ ਤੱਕ ਵੀ ਉਤਾਰਿਆ ਜਾਂਦਾ ਹੈ। ਇੱਕ ਵਾਰ ਪੂਰਾ ਵੀਡੀਓ ਦੇਖੋ, ਫਿਰ ਬਜ਼ੁਰਗ ਨੇ ਮੌਕੇ ਤੇ ਕੀ ਕੁਝ ਕਿਹਾ ਉਹ ਵੀ ਸੁਣਾਵਾਂਗੇ।
ਅਰਜੁਨ ਹੈਗਾ ਜੀ।
ਕੀ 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 ਹੋਇਆ?
ਅਰ- ਅਰਜੁਨ ਨਾਮ ਹੈ। ਕੁਛ ਨਹੀਂ ਜੀ, ਦਸ ਬਿਸਕਟ ਲੈਣਾ ਤੇ ਨਾ ਕੋਲ ਇਹ ਕਿ ਮੈਂ ਚੋਰੀ ਕਰੀ, ਇਹਦੇ ਗੱਲੇ 'ਚ ਕੁਛ ਆਇਆ ਹੀ ਨਹੀਂ, ਕੀ ਮੈਂ ਚੋਰੀ ਕਰਾਂਗਾ ਜੀ? ਗਰੀਬ ਮੈਂ ਤੇਰੇ ਨਾਲ ਆ ਗਿਆ ਜੀ, ਤੋਂ ਪੱਚੀ ਗਜ ਦਾ ਰਹਿਣ ਵਾਲਾ ਹੈਗਾ ਜੀ।
ਕਿੱਥੋਂ ਹੈ, ਕਿੱਥੋਂ ਦਾ ਰਹਿਣ ਵਾਲਾ ਹੈ?
ਮੈਂ ਦਸ ਵਿੱਚ ਚੋਰੀ ਨਹੀਂ ਕੀਤੇ।
ਤੂੰ ਨਸ਼ਾ ਕੀਤਾ ਹੈਗਾ?
ਨਾ ਨਾ ਸਾਹਿਬ, ਵੀਰ ਵੀਰ ਪੀਤੀ ਹੈ, ਇਹ ਐਵੇਂ ਪੈ ਗਿਆ ਕੀ ਕਹਿੰਦੇ, ਮੈਂ police ਨੇ ਮਾਰਿਆ ਬਹੁਤ ਹੈਗਾ ਜੀ। ਆ ਆ ਇਹ ਸਾਰਿਆਂ ਨੇ ਮਾਰਿਆ ਹੈਗਾ।
ਕਿੰਨਾ ਨੇ ਮਾਰਿਆ? ਤੂੰ ਚੋਰੀ ਕੀਤੀ ਹੋਗੀ ਤਾਂ ਹੀ ਮਾਰਿਆ।
ਨਹੀਂ ਨਹੀਂ, ਉਹ ਬਿਨ ਫਾਲਤੂ ਹੀ ਮਾਰੀ ਜਾਂਦੇ ਜੀ। ਕੋਈ ਚੋਰੀ ਕਰਦੇ ਤਾਂ ਮੇਰੇ ਜੇਬ 'ਚ ਪੈਸੇ ਪੂਏ ਨਿਕਲਦੇ, ਮੇਰੇ ਜੇਬ 'ਚ ਕੁਛ ਵੀ ਨਹੀਂ ਨਿਕਲਿਆ ਹੈਗਾ। ਦੱਸੋ ਜੀ, ਆ ਦੇਖੋ ਜੀ, ਆ ਦੇਖੋ, ਤੁਸੀਂ ਵੀ ਦੇਖੋ, ਆ ਦੇਖ, ਆ ਦੇਖੋ ਜੀ, ਆ ਦੇ ਆ ਵੀਹ ਰੁਪਏ, ਆ ਦਸ ਰੁਪਏ ਲੈਟਰ ਹੈ, ਆ ਲੈਟਰ ਆ ਕੇ ਕੋਈ ਚੋਰੀ ਹੈ ਉਹ ਨਾ ਤੇ ਲਾਈ ਜਾਂਦੇ ਮੈਨੂੰ। ਦੱਸੋ ਜੀ, ਹੁਣ ਮੈਂ ਆਪ ਦਾ ਕਾਗਜ਼ ਪੱਤਰ ਮੈਂ ਸਾਰੇ ਮੇਰੇ ਕੋਲ ਪਿਆ ਹੈਗੇ ਜੀ ਕਾਗਜ਼ ਪੱਤਰ।
ਮੋਟਰਸਾਈਕਲ ਤੇਰਾ ਆਪਦਾ ਹੈਗਾ ਇਹ? ਕੰਮ ਕੀ ਕਰਦਾ ਤੂੰ?
ਮੈਂ ਫਰਨੈਲ ਦਾ ਕੰਮ ਕਰਦਾ।
ਫਰਨੈਲ ਦਾ?
ਹਾਂ, ਆਹ ਸਾਰਾ ਕੁਝ।
ਫਿਰ ਅੱਜ ਬੀਅਰ ਕਿਉਂ ਪੀਤੀ ਹੈ ਤੂੰ, ਦਾਰੂ ਕਿਉਂ ਪੀਤੀ ਹੈ?
ਉਹਦਾ ਪਾਰਟੀ ਸੀ ਕਰੇ ਜੀ, ਤਾਂ ਕਰਕੇ ਪੀ ਲਿੱਤੀ। ਇੱਧਰ ਮੈਂ ਘਰੇ ਜਾਣ ਲੱਗਿਆ ਸੀਗਾ ਜੀ।
ਕਿਉਂ ਚੋਰੀ ਕਰਦਾ?
ਤੇ ਨਹੀਂ, ਚੋਰੀ ਬਾਰੇ ਨਹੀਂ ਕੀਤੀ ਵੀਰ ਜੀ।
ਉਹ ਕਹਿੰਦੇ ਚੋਰੀ ਕਰਦਾ ਜੀ।
ਮੈਂ ਚੋਰੀ
ਮੈਂ ਨਗਰ ਦਾ ਜੀ।
ਕੀ ਗੱਲ ਹੋਈ ਆ ਬਜ਼ੁਰਗੋ?
ਤੇ ਮੇਰੇ ਕੋਲ ਬਿਸਕੁਟ ਲੈਣ ਆਇਆ ਜੀ ਤੇ ਮੈਂ ਇਹਨੂੰ ਬਿਸਕੁਟ ਕੱਢ ਕੇ ਦੇਤੇ।
ਹਾਂ। ਅੱਛਾ।
ਇਹਨੇ ਨਸ਼ੇ ਦੀ ਸਿਗਰਟ ਲਾ ਰੱਖੀ ਸੀ, ਮੇਰੇ ਮੂੰਹ ਤੇ ਮਾਰੇ ਵੀ ਕਿਵੇਂ ਨਾ ਕਿਵੇਂ ਇਹਨੂੰ ਵੀ ਨਸ਼ਾ ਹੋਵੇ ਤੇ ਮੈਂ ਚੋਰੀ ਕਰਾਂ।
ਹਾਂ। ਹਾਂ।
ਪਰ ਮੈਂ ਇਹਨੂੰ ਪਹਿਲਾਂ ਕਹਤਾ, ਮਹਾ ਬੀੜੀ ਬਾਰੇ ਬਾਹਰ ਸਿੱਟ ਕੇ ਆ, ਫੇਰ ਮੇਰੇ ਕੋਲੇ ਆਈ, ਫੇਰ ਮੈਂ ਸਮਾਨ ਦਿਓ।
ਅੱਛਾ।
ਇਹ ਕਹਿੰਦਾ ਕਹਿੰਦਾ ਤੂੰ ਬੀੜੀ ਕਹਿੰਦਾ ਇਹਨੂੰ, ਮੇਰੇ ਤਾਂ ਗੋਲਡ ਫਲੈਕ ਦੀ ਸਿਗਰਟ ਹੈ, ਮਹਿੰਗੀ ਸਿਗਰਟ ਹੈ, ਫਲਾਨਾ ਧਮਕਾ ਕਰਨ ਲੱਗ ਗਿਆ ਮੇਰੇ ਨਾਲ।
ਹਾਂ। ਤੁਹਾਨੂੰ ਸੁਣਾਉਂਦਾ ਸੀ?
ਹਾਂਜੀ।
ਅੱਛਾ।
ਤੇ ਕੋਸ਼ਿਸ਼ ਇਹਨੇ ਕੀਤੀ ਮੈਨੂੰ ਉਲਝਾਉਣ ਦੀ ਤਾਂ ਕਿ ਵੀ ਮੈਂ ਚੋਰੀ ਕਰ ਸਕਾਂ।
ਹਾਂ। ਅੱਛਾ।
ਤੇ
ਕਾਦੀ ਦੁਕਾਨ ਕਾਦੀ ਹੈ ਤੁਹਾਡੀ?
ਆ ਜੀ ਮੈਂ ਮਿਲਕਵਾਰ ਹੈ।
ਮਿਲਕਵਾਲ।
ਹਾਂਜੀ।
ਕਿੱਥੇ ਜੀ ਇਹ ਦੁਕਾਨ?
ਅ- ਹਾਂ, ਨਾਲ ਲੱਗੀ।
ਅੱਛਾ, ਦੁਕਾਨ। ਕਿੰਨੀ ਉਮਰ ਹੈ ਸਰ ਤੁਹਾਡੀ?
ਮੇਰੀ ਛਿਆਸੀ ਸਾਲ ਦੀ ਹੈ ਜੀ।
ਸੀਨੀਅਰ ਸਿਟੀਜ਼ਨ ਹੋ ਤੁਸੀਂ?
ਹਾਂਜੀ ਹਾਂਜੀ, ਸੁਪਰ ਸੀਨੀਅਰ ਸਿਟੀਜ਼ਨ ਆ।
ਅੱਛਾ, ਸੁਪਰ।
ਹਾਂਜੀ, ਮੈਨੂੰ ਇਹਨਾਂ ਕੋਲ ਜਾਣ ਦੀ ਕੋਸ਼ਿਸ਼ ਕੀਤੀ ਤੇ ਮੈਂ ਦੇਖਣਾ, ਕਹਿੰਦਾ ਮੈਨੂੰ ਆਹ ਬਿਸਕੁਟ ਦੇ ਦੇ, ਆਹ ਦੇ ਦੇ।
ਹਾਂ ਹਾਂ
ਜਦੋਂ ਮੈਂ ਹੋਰ ਦੇਣ ਲੱਗਾ, ਇਹ ਮੈਂ ਚੋਰੀ ਕਰਨ ਲੱਗ ਗਿਆ। ਚੋਰੀ ਕਰਦੇ ਨੂੰ ਮੈਂ ਰੰਗੇ ਹੱਥੀਂ ਫੜ ਲਿਆ।
ਕੀ ਚੋਰੀ ਕਰਦਾ ਸੀ?
ਹੈ, ਗੱਲੇ ਚੋਂ।
ਗੱਲੇ ਚੋਂ?
ਹਾਂ, ਗੱਲੇ ਚੋਰੀ ਕਰਦਾ ਸੀ।
ਦੁਕਾਨ ਤੇ ਇਕੱਲੇ ਹੀ ਸੀਗੇ?
ਹਾਂਜੀ।
ਦੁਕਾਨ ਤੇ ਇਕੱਲੇ ਹੀ ਸੀ ਤੁਸੀਂ?
ਹਾਂ, ਗੱਲਾ ਗੱਲੇ 'ਚ ਹੀ ਹੁੰਦੇ ਜੀ ਪੈਸੇ।
ਗੱਲਾ ਸੀ ਦੁਕਾਨ ਤੇ ਇਕੱਲੇ ਹੀ ਸੀ ਤੁਸੀਂ?
ਇਕੱਲੇ ਸੀਗੇ ਦੁਕਾਨ ਤੇ?
ਮੈਂ ਕੱਲਾ ਸੀ ਜੀ।
ਫਿਰ ਤਾਂ ਲੋਕਾਂ ਨੂੰ ਬੁਲਾਇਆ ਤੁਸੀਂ?
ਹਾਂਜੀ।
ਲੋਕਾਂ ਨੂੰ ਬੁਲਾਇਆ ਫਿਰ ਤੁਸੀਂ?
ਕਿਸੇ ਨੂੰ ਨਹੀਂ ਬੁਲਾਇਆ ਜੀ। ਮੈਂ ਫੜ ਕੇ ਜੋ ਚੋਰ ਚੋਰੀ ਕਰਦਾ ਸੀ, ਨਾਲੇ ਪੈਸੇ ਫੜ ਲਏ, ਨਾਲੇ ਮੈਂ ਫਿਰ ਮੁਰੰਮਤ ਸ਼ੁਰੂ ਕਰਤੀ।
ਕਿੰਨੇ ਪੈਸੇ ਲਿੱਤੇ, ਕਿੰਨੇ ਪੈਸੇ ਕੱਢੇ?
ਪੈਸੇ ਤਾਂ ਜੀ ਹੁਣ ਮੈਂ ਗਿਣੇ ਨਹੀਂ ਹਣ, ਮੈਂ ਫੜ ਕੇ ਤੋਂ।
ਗੱਲੇ 'ਚ ਫਿਰ ਇਹਦੀ ਅ, ਬਣਾਈ ਫਿਰ ਅ, ਰੇਲ?
ਹਾਂਜੀ, ਮੈਂ ਪੂਰੀ ਰੇਲ ਬਣਾਈ ਆਹ ਦੇ ਨਾਲ।
ਕਾਹਦੇ ਨਾਲ? ਕੀ ਕਹਿਣਾ ਚਾਹੋਗੇ, ਜਿਹੜੇ ਹੁਣ ਤੁਸੀਂ ਤਾਂ ਰੰਗੇ ਹੱਥੀਂ ਫੜ ਲਏ ਆ, ਜੇ ਚੋਰ ਬੜੇ ਸ਼ਾਤਰ ਹੁੰਦੇ ਆ, ਚਲੋ ਜੇ ਕੁਝ ਕਰ ਜਾਂਦੇ ਆ ਨਾ, ਤੁਹਾਡਾ ਨੁਕਸਾਨ ਹੋ ਸਕਦਾ ਸੀ।
ਹਾਂਜੀ। ਹਾਂ।
ਸੰਘਾ ਜਾਂਦੇ ਤੁਹਾਨੂੰ। ਕੀ ਸੰਘਾ ਰਹੇ ਸੀ?
ਹਾਂਜੀ। ਇਹ ਕੁਛ ਵੀ ਨਹੀਂ, ਇਹ ਮਤਲਬ ਇਹ ਆ ਵੀ ਮੈਂ ਤਾਂ ਬੇਨਤੀ ਕਰੂੰਗਾ ਸਾਰੇ ਦੁਕਾਨਦਾਰਾਂ ਨੂੰ ਵੀ ਇਕਜੁੱਟ ਹੋਣ, ਇਕਜੁੱਟ ਹੋ ਕੇ ਇਹਨੇ ਇਹ ਜਾਂਦੀ ਮੁਰੰਮਤ ਚੰਗੀ ਤਰ੍ਹਾਂ ਕਰਨ, ਫੜਨ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਨਗਰਧਾਰੀ ਲਾਲ ਹਾਂ ਜੀ।
ਦੁਕਾਨ ਕਿਹੜੀ ਆ ਤੁਹਾਡੀ? ਬਿਲਕੁਲ।
ਹਾਂ ਹਾਂ, ਵੇਚ ਆ ਦਿਖਾਈਓ, ਸੋਟੀ ਦਿਖਾਈਓ।
ਸੁਪਰ ਸੀਨੀਅਰ ਸਿਟੀਜ਼ਨ ਆ, ਡਾਂਗ ਆ ਬਾਪੂ ਕੋਲੇ, ਪਚੱਤਰ ਸਾਲ ਦੀ ਉਮਰ ਆ, ਆ ਸੋਟੀ ਆ, ਇਹਦੇ ਨਾਲ ਕਾਬੂ ਕੀਤਾ ਇਹ ਤਾਂ।